ਓ ਤੂਤੇ, ਕੀ ਸੋਚੀ ਜਾਂਦਾ ਤੂੰ?
ਮੈਂ ਤਾਂ ਪਾਪੇ ਐਂ ਸੋਚਦਾ ਵੀ ਮੈਂ ਗਾਣਾ ਕਿਹੜੀ ਚੀਜ਼ ਤੇ ਲਿਖਾਂ। ਮੈਂ ਤਾਂ ਜੀਜੇ ਤੇ ਲਿਖ ਲਿਖ ਗਾਣੇ ਅੱਕ ਗਿਆ ਪਾਪੇ, ਹੋਰ ਕੋਈ ਮੁੱਦਾ ਮੈਂ ਪਾੜਦਾ ਵਿੱਚ।
ਉਹ ਯਾਰ, ਮੁੱਦਾ ਤਾਂ ਠੀਕ ਆ, ਪਹਿਲਾਂ ਮੈਨੂੰ ਐਂ ਦੱਸ ਵੀ ਉਰੇ ਕਾਹਤੋਂ ਬਿਠਾਇਆ ਤੈਂ?
ਓਏ ਉਰੇ ਤਾਂ ਪਾਪੇ ਮੈਂ ਤੈਨੂੰ ਤਾਂ ਬਿਠਾਇਆ ਹੈਗਾ ਵੀ ਉੱਚੇ ਥਾਵੇਂ ਆਪਾਂ ਨੂੰ ਹਰੇਕ ਚੀਜ਼ ਦਿਖਿਆ, ਜਿਵੇਂ ਟਰਾਂਸਫਾਰਮਰ ਦਾ ਉਹ ਤਿਤਲੀ ਉੱਡੀ ਜਾਂਦੀ ਆ, ਐ ਆਪਾਂ ਨਵੀਂ ਚੀਜ਼ ਤੇ ਗਾਣੇ ਲਿਖਾਂਗੇ ਦੇਖ ਦੇਖ ਕੇ। ਜੀਜੇ ਜੀ ਤੇ ਤਾਂ ਅੱਕ ਗਏ ਯਾਰ, ਇਹ ਤਾਂ ਗੜਾਸਾ ਲੈ ਕੇ ਮਗਰ ਪੈ ਜਾਂਦਾ।
ਅੱਛਾ, ਨਵਾਂ ਮੁੱਦਾ ਭਾਲਦਾ ਫਿਰ ਤੂੰ ਤੇ।
ਹਾਂ, ਨਵਾਂ ਮੁੱਦਾ ਪਾਪੇ ਕੋਈ ਹੈਗਾ ਤੇਰੀ ਨਿਗਾਹ ਚ ਕਰੰਟ ਇਸ਼ੂ?
ਤੂਤੇ, ਤੂੰ ਮੈਂ ਕਹਣਾ ਕਣਕ ਤੇ ਲਿਖ।
ਆ ਪਜੈਰੋ ਗੱਡੀ ਹੈਗੀ।
ਹਾਂ ਹਾਂ।
ਹਾਂ, ਪਜੈਰੋ ਇਹ ਵੀ ਪਾਵਾਂਗੇ ਵਿੱਚ ਪਾਪੇ।
ਵਿੱਚ ਪਾ ਦੇਂਗੇ।
ਕਣਕ ਤੇ ਕਿਵੇਂ?
ਕਣਕ ਤੇ ਗਾਣਾ ਵਧੀਆ ਚੱਲਿਆ ਸੀ ਉਹ, ਤੇਰਾ ਗਾਣਾ ਸੁਪਰ ਡੁਪਰ ਹਿੱਟ ਹੋ ਜਾਊਗਾ। ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਟੱਪ ਕੁੜੀਏ ਉਹ।
ਟੱਪ ਕੁੜੀਏ ਨਹੀਂ ਹੁੰਦਾ, ਨੱਚ ਕੁੜੀਏ ਹੁੰਦਾ।
ਹਾਂ, ਉਵੇਂ।
ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ।
ਹਾਂ।
ਪਾਪਾ, ਕਿੱਥੇ ਕਣਕ ਨੂੰ ਅੱਗ ਲੱਗ ਜੂ ਯਾਰ, ਗਿੱਟੇ ਗਿੱਟੇ ਤਾਂ ਕਣਕ 'ਚ ਪਾਣੀ ਪਿਆ ਹੈਗਾ।
ਇਹ ਵੀ ਗੱਲ ਠੀਕ।
ਕਿੱਥੇ ਲੱਗ ਜੂਗੀ ਪਾਪੇ? ਆਪਾਂ ਸੱਚਾਈ ਜੀ ਪਾਉਣੇ ਆ, ਜਿਵੇਂ ਹੁਣ ਇੱਧਰ ਬਠਿੰਡੇ ਕਨੀ ਕੰਨੀਆਂ ਦੇ ਆਪਣਾ ਕਣਕ ਦਾ ਇੱਕ ਝੂਰੂ ਜਿਹਾ ਹੋ ਗਿਆ ਹਨਾ, ਡੁੱਬ ਗਈਆਂ, ਖਰਾਬ ਹੋ ਗਈਆਂ।
ਡੁੱਬ ਗਈਆਂ।
ਹਾਂ। ਆਪਾਂ ਇਹ ਵਿੱਚ ਪਾ ਕੇ ਵਿੱਚ ਕੁੜੀ ਪਾ ਦਿੰਨੇ ਆਂਗੇ ਕਣਕ 'ਚ।
ਕੁੜੀ? ਹਾਂ। ਕੁੜੀ ਤੂੰ ਤੈਂ ਕਰ ਫਿਰ, ਕੁੜੀ ਤੂੰ ਲੈ ਰਾਜਸਥਾਨ ਦੀ।
ਨਾ ਪਾਪਾ, ਰਾਜਸਥਾਨ ਦੀ ਨਹੀਂ, ਉਹ ਤਾਂ ਛੋਲੇ ਛੂਲੇ ਖਾਂਦੀਆਂ ਨੇ ਉੱਧਰ ਦੀ, ਆਪਾਂ ਚੰਡੀਗੜ੍ਹ ਦੀ ਪਾਉਣੇ ਆ।
ਚੰਡੀਗੜ੍ਹ।
ਚੰਡੀਗੜ੍ਹ ਦੀ ਜਿਹੜੀਆਂ ਜੀਨਾਂ ਪਾਉਂਦੀਆਂ ਨੇ, ਉਹ ਕੁੜੀ ਵੀ ਮਾਡਰਨ ਕੁੜੀ, ਪਿੰਡ ਦੇ ਵਿੱਚ ਪਿਆਰ ਹੋ ਗਿਆ ਜੱਟਾਂ ਦੇ ਮੁੰਡੇ ਨਾਲ, ਵੀ ਉਹ ਦੁੱਖ ਦੱਸ ਰਿਹਾਗਾ, ਉਹ ਲਿਖਦੇ ਆ।
ਲਿਖ।
ਚੱਲੂ ਬਾਹਲਾ ਪਾਪੇ।
ਸੋਹਣਾ ਜਿਹਾ ਬਣਾ ਕੇ ਲਿਖੀਂ।
ਸੋਹਣੀ ਬਣਾਉਂਗਾ। ਕਹਿੰਦਾ, ਪਿੰਡ ਛਾਜਲੀ ਚ ਕਣਕਾਂ ਹੋ ਗਈਆਂ ਖਰਾਬ, ਕਣਕਾਂ ਹੋ ਗਈਆਂ ਖਰਾਬ, ਵਿੱਚ ਹੋ ਗਿਆ ਗਾਰਾ, ਇੱਥੇ ਨਾ ਆਈਂ ਚੰਡੀਗੜ੍ਹ ਹੀ ਰਹਿ ਜਾ, ਖਰਾਬ ਹੋ ਜਾਣਗੇ ਤੇਰੇ ਪੈਰ ਕੁੜੇ।
ਆਹਾ।
ਪੈਰ ਕੁੜੇ।
ਠੀਕ ਹੈ, ਠੀਕ ਹੈ।
ਹਾਂ, ਮਿੱਤਰਾਂ ਨੂੰ ਯਾਦ ਆਵੇ ਤੇਰਾ, ਮਿੱਤਰਾਂ ਨੂੰ ਯਾਦ ਆਵੇ ਤੇਰਾ ਚੰਡੀਗੜ੍ਹ ਸ਼ਹਿਰ ਕੁੜੇ।
ਵਾਹ ਵਾਹ, ਤੂਤੇ, ਆਹ ਬਣੂ ਗੱਲ ਓਏ।
ਇਹ ਜੁੜੂ ਪਾਪੇ, ਕਿਉਂਕਿ ਨਾਲੇ ਵਿੱਚ ਕਿਸਾਨੀ ਉਹ ਹੋ ਗਈ, ਨਾਲੇ ਵਿੱਚ ਕੁੜੀ ਹੋ ਗਈ ਇਹਦੇ ਵਿੱਚ, ਇਹ ਐਂ ਚੱਲਦੇ ਨੇ ਅੱਜ ਕੱਲ੍ਹ।
ਠੀਕ ਆ, ਠੀਕ।
ਹਾਂ, ਫੇਰ ਆਪਾਂ ਪਾਉਂਗਾ, ਖੜ ਜਾ।
ਦੂਜਾ ਪੈਰਾ, ਦੂਜਾ ਪੈਰਾ।
ਨਾ, ਇਹਦੇ ਵਿੱਚ ਹੀ ਪਾਉਂਗਾ ਪਾਪੇ। ਅੱਛਾ। ਹਾਂ, ਛੇਤੀ ਛੇਤੀ ਕਰਾ ਲੈ ਮੰਗਣਾ, ਹਾਂ, ਧੂਤੇ ਨਾਲ, ਧੂਤੇ ਸਨੌਰੀਏ ਨਾਲ, ਧੂਤੇ ਸਨੌਰੀਏ ਨਾਲ, ਮੂਹਰੇ ਆ ਜੂਗਾ ਸਿਆਲ ਕੁੜੇ, ਮੂਹਰੇ ਆ ਜੂਗਾ ਸਿਆਲ ਕੁੜੇ। ਅਸੀਂ ਕੱਚੇ ਰੰਗ ਜਿਹੇ, ਸਾਡਾ ਕਾਹਦਾ ਨਵਾਂ ਸਾਲ ਕੁੜੇ।
ਆਹ।
ਕਿਉਂ ਪਾਪੇ?
ਬਹੁਤ ਵਧੀਆ, ਬਹੁਤ ਵਧੀਆ ਤੂਤੇ।
ਹੋਰ ਜੋੜਦਾ ਪਾਪੇ।
ਤੀਜਾ ਪੈਰਾ।
ਜਦੋਂ ਤੈਂ ਫੜਿਆ, ਹੋਰ ਕੋਈ ਨਵੀਂ ਚੀਜ਼ ਇਹਦੇ ਤੇ, ਜਿਵੇਂ ਆਹ ਇਹਦਾ ਕੱਦ ਲਾਹ ਦਾਂ ਕੁੜੀ ਦਾ ਮੈਂ।
ਹਾਂ, ਇਹ ਟਾਵਰ ਚੱਲਦੇ ਨੇ ਅੱਜ ਕੱਲ੍ਹ, ਟਾਵਰ।
BSNL ਦੇ ਟਾਵਰ ਵਰਗਾ ਤੇਰਾ ਕੱਦ ਮਟਿਆਰੇ ਨੀ।
ਹਾਏ ਹਾਏ ਹਾਏ।
ਹਨਾ, BSNL tower ਦਾ ਤੇਰਾ ਕੱਦ ਮਟਿਆਰੇ ਨੀ। ਹਾਂ। ਜਦ ਮਿੱਤਰਾਂ ਨੂੰ ਹੱਥ ਪਾਵੇਂ, ਜਿਵੇਂ ਟਰਾਂਸਫਾਰਮ ਮਾਰਦੇ ਨੇ ਸਾਂਟ ਕੁੜੇ।
ਆ ਸਾਟ ਕੁੜੇ, ਬਹੁਤ।
ਸਾਂਟ ਕੁੜੇ। ਤੂੰ ਰੱਖ ਲੈ ਗੱਭਰੂ ਦਾ ਖਿਆਲ ਕੁੜੇ, ਅਸੀਂ ਕੱਚੇ ਰੰਗ ਜਿਹੇ, ਸਾਡਾ ਕਾਹਦਾ ਨਵਾਂ ਸਾਲ।
ਆਏ ਹਾਏ ਹਾਏ, ਤੂੰ ਤੇ ਇੱਕ ਮੈਂ ਤੈਨੂੰ ਉਹ ਕਹਿਣਾ ਸੀਗਾ।
ਕਿਹੜਾ?
ਵੀ ਵਿੱਚ ਬਦਮਾਸ਼ੀ ਜੀ ਵੀ ਪਾ।
ਹਾਂ, ਬਦਮਾਸ਼ੀ।
ਗੁੰਡਾਗਰਦੀ ਜੀ।
ਤੂਤੇ ਨੂੰ ਤੇਰੇ ਮੋਟੀਵੇਸ਼ਨ ਕਰ ਗਈ ਤੇਰੀ ਅੱਖ ਮਟਿਆਰੇ ਨੀ, ਸਾਰੇ ਹਥਿਆਰ ਛਡਾ ਤੇ ਤੂਤੇ ਹੱਥੋਂ, 48 48 ਜ਼ਿਲ੍ਹਿਆਂ ਦੀ ਪੁਲਿਸ ਭਾਲਦੀ ਫਿਰਦੀ ਐ, ਐ ਕਿੱਥੋਂ ਹੱਥ ਆਜੂ ਤੂਤਾ ਤੇਰਾ ਯਾਰ ਕੁੜੇ, ਅਸੀਂ ਕੱਚੇ ਰੰਗ ਜਿਹੇ, ਸਾਡਾ ਕਾਹਦਾ ਨਵਾਂ ਸਾਲ ਕੁੜੇ।
ਹਾਲ ਕੁੜੇ।
ਸਾਡਾ ਕਾਹਦਾ
ਨਵਾਂ ਸਾਲ ਕੁੜੇ। ਵਾਹ ਓ ਤੂਤਿਆ, ਵਾਹ ਓ ਤੂਤਿਆ।
ਇਹ ਪਾਪੇ ਆਪਾਂ ਐ ਕਰਾਂਗੇ, ਆਰਨੇ ਤੇ ਚੈਨਲ ਤੋਂ ਪਵਾ ਦਾਂਗੇ ਇਹ, ਨਾਲੇ ਉਹਦਾ ਚੈਨਲ ਚੱਲ ਪੂਗਾ ਆਰਨੇ ਦਾ ਆਪਣੇ ਕਰਕੇ।
ਫਿਰ ਉਹ ਆਪਾਂ ਨੂੰ ਪੈਸੇ ਦਊਗਾ ਓਏ?
ਆਪਾਂ ਬਾਬਾ ਲੈਂਦੀ ਨਹੀਂ ਵਿਚਾਰੇ ਤੋਂ, ਚਾਹ ਪਾਣੀ ਲੈ ਲਾਂਗੇ।
ਕਿਰਾਇਆ।
ਨਾਲੇ ਹਾਂ, ਨਾਲੇ ਜਿਹੜੇ ਇੰਡਸਟਰੀ ਹੁੰਦੀ ਆ, ਨਵੇਂ ਬੰਦੇ ਨੂੰ ਤਾਂ ਇਹ ਚਾਹ ਪਾਣੀ ਹੀ ਦਿੰਦੀ ਹੁੰਦੀ ਆ ਪਾਪੇ।
ਚੱਲ ਨਾਲੇ ਵਿਚਾਰੇ ਦਾ ਚੈਨਲ ਚੱਲ ਜੂ।
ਆਪਾਂ ਮੈਂ ਕਈ ਵਾਰੀ ਦੇਖਿਆਗਾ ਟਰਾਈ ਕਰਕੇ।
ਠੀਕ।
ਐ ਉਹ ਨਹੀਂ ਕਰਦੇ ਆਪਾਂ ਆਰਨੇ ਤੇ, ਨਾਲੇ ਆੜੀ ਆਪਣਾ ਉਹਨੂੰ ਦੇ ਦਾਂਗੇ ਵੀ ਤੂੰ ਆਪਦੇ ਚੈਨਲ ਤੇ ਪਾ ਲਾ ਓਏ, ਚਲਾ ਲੈ।